ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਹੈ ਜੀ ਤੁਹਾਡਾ Sandhu Dairy Farming ਦੇ ਵਿੱਚ ਸੱਜਣੋ। ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਆ ਸੱਜਣੋ, ਐਡਰੈਸ ਇੱਕ ਵਾਰੀ ਇਸ ਆਪਣੇ ਨਗਰ ਦਾ ਨੋਟ ਕਰ ਲਿਓ। ਪਿੰਡ ਮੁੱਦਕੀ ਦੇ ਜ਼ਿਲ੍ਹੇ ਦੀ ਗੱਲ ਕਰੀਏ ਤਾਂ ਸੱਜਣੋ ਫਿਰੋਜ਼ਪੁਰ ਆ ਗਿਆ। ਤੇ ਆਪਣੇ ਆਪ ਦੇ ਕੋਲੇ ਪਿੰਡ ਮੁੱਦਕੀ ਦੇ ਵਿੱਚ ਤੁਹਾਨੂੰ ਅੱਜ ਚਾਰ ਮੱਝਾਂ ਝੋਟੀਆਂ ਵਿਖਾਵਾਂਗੇ। ਤੇ ਚਾਰਾਂ ਦੇ ਵਿੱਚੋਂ ਤਿੰਨ ਸੂਈਆਂ ਸਵਾਈਆਂ ਸੱਜਣੋ ਤੇ ਇੱਕ ਗੱਭਣ ਮੈਂਹ ਆ। ਤੇ ਰਿਕਵੈਸਟ ਬੇਨਤੀ ਹਰ ਵੀਡੀਓ 'ਚ ਰਹਿੰਦੀ ਵੀ ਜਿਹੜਾ ਪਸ਼ੂ ਵੀ ਸੱਜਣੋ ਤੁਸੀਂ ਖਰੀਦਦੇ ਆ, ਤਸੱਲੀ ਕਰਨਾ ਤੁਹਾਡਾ ਵੀ ਹੱਕ ਆ, ਕਿਉਂਕਿ ਤੁਸੀਂ ਪੈਸੇ ਖਰਚ ਕਰਦੇ ਆ। ਕੋਸ਼ਿਸ਼ ਹੁੰਦੀ ਆ ਵੀ ਹਰ ਪੱਖੋਂ ਵੇਖ ਭਾਲ ਕੇ ਲਿਆਈਏ ਤੇ ਤੁਹਾਨੂੰ ਚੰਗਾ ਪਸ਼ੂ ਦੇਈਏ। ਚਲੋ ਕਈ ਵਾਰੀ ਇਹਨਾਂ ਦੇ ਵਿੱਚ ਜਿਵੇਂ ਹਰ ਵੀਡੀਓ 'ਚ ਆਪਣਾ ਜ਼ਿਕਰ ਹੁੰਦਾ, ਹੱਥ ਬੰਨ੍ਹ ਕੇ ਬੇਨਤੀ, ਬਹੁਤ ਸਾਰੇ ਭੈਣਾਂ ਭਰਾ ਇਹ ਚੀਜ਼ ਨੂੰ ਮੰਨ ਲਓ ਵੀ ਮੰਨਦੇ ਵੀ ਆ ਕਿ ਜਦੋਂ ਕਿੱਲਾ ਬਦਲ ਜਾਂਦਾ ਤਾਂ ਸਾਰੇ ਸਿਸਟਮ ਤਕਦੀਰ ਬਦਲ ਜਾਂਦੀ ਆ। ਤੇ ਜਿਵੇਂ ਪਰਮਾਤਮਾ ਦੀ ਦੇਣ ਆ ਕਿ ਦੁੱਧ ਪੁੱਤ ਕਰਮਾਂ ਦਾ, ਤੁਹਾਡੀ ਤਕਦੀਰ ਦਾ ਦੁੱਧ ਤੁਹਾਡੇ ਕਿੱਲੇ ਦਾ ਹੋ ਜਾਂਦਾ ਸੱਜਣੋ। ਆਪਣੇ ਜਿਹੜਾ ਦੁੱਧ ਦੱਸਿਆ ਜਾਂਦਾ ਸੂਏ ਪਸ਼ੂ ਦਾ ਤੁਸੀਂ ਚੋ ਲਿਆ ਕਰੋ, ਇਹ ਹੱਥ ਬੰਨ੍ਹ ਕੇ ਬੇਨਤੀ ਆ। ਬੁਲਾ ਦੇ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀ ਸਾਰੇ ਭਰਾਵਾਂ ਨੂੰ।
ਹਾਂ, ਸਾਰਿਆਂ ਨੂੰ ਸਤਿ ਸ੍ਰੀ ਅਕਾਲ।
ਹਾਂਜੀ।
ਤੇ ਆਜੋ ਆਪਾਂ ਸ਼ੁਰੂ ਕਰਦੇ ਆਂ। ਜ਼ਿਆਦਾ ਸਮਾਂ ਤੁਹਾਡਾ ਨਾ ਲੈਂਦੇ ਹੋਏ, ਕਈ ਵਾਰੀ ਫੋਨ ਨਾ ਵੀ ਲੱਗੇ ਤਾਂ ਨੇੜੇ ਮੁੱਦਕੀ ਐਡਰੈਸ ਨੋਟ ਕਰ ਲਓ ਆਪਣੇ, ਸੰਤ ਬਾਬਾ ਅਮਰਜੀਤ ਸਿੰਘ ਸਟੇਡੀਅਮ। ਸਟੇਡੀਅਮ ਬਿਲਕੁਲ ਨਾਲ ਆ, ਉੱਥੇ ਆ ਕੇ ਜਿਹਨੂੰ ਮਰਜ਼ੀ ਪੁੱਛ ਲਿਓ ਵੀ ਕੁਲਦੀਪ ਦੇ ਘਰੇ ਜਾਣਾ, ਪਸ਼ੂਆਂ ਦਾ ਕੰਮ ਕਰਦੇ ਆ, ਵਪਾਰ ਦਾ ਕਰਦੇ, ਸਾਰੇ ਭੈਣਾਂ ਭਰਾ ਜਿਹੜੇ ਆ ਉਹ ਤਕਰੀਬਨ ਜਾਣਦੇ ਆ। ਤੇ ਆਜੋ ਇੱਕ ਮੀਣੀ ਆ, ਇਹ ਵੀ ਵਿਖਾਵਾਂਗੇ ਤੁਹਾਨੂੰ, ਤੇ ਇੱਕ ਤੁਹਾਡੇ ਲਈ ਬੂਰੀ ਨੀਲੀ ਰਾਵੀ ਦੀ ਲੈ ਕੇ ਆਏ ਆ, ਬਿਲਕੁਲ ਤਾਜੀ ਸੂਈ ਆ। ਤੇ ਆਹ ਦੇਖੋ ਜਿਹੜੇ ਬੱਚੇ ਨੂੰ ਇਹਨੇ ਜਨਮ ਦਿੱਤਾ ਨਾ, ਕਿਆ ਬਾਤਾਂ ਹੀ ਆ। ਤੇ ਆਹ ਪਹਿਲਾਂ ਕੇਰਾਂ ਚੈੱਕ ਕਰ ਲਓ, ਉਸ ਤੋਂ ਬਾਅਦ ਆਪਾਂ ਕਾਲੀ ਝੋਟੀ ਤੋਂ ਸ਼ੁਰੂ ਕਰਾਂਗੇ। ਬੜੀ ਟੌਪ ਦੀ ਮੈਂਹ ਆ। ਕਿੰਨਾ ਦੁੱਧ ਆ, ਕਿੰਨੇ ਦਿਨਾਂ ਦੀ ਸੂਈ, ਇਹਦੀਆਂ ਗੱਲਾਂ ਬਾਤਾਂ ਕਰਦੇ ਆ। ਆਜੋ ਆਪਾਂ ਇਹਦੇ ਤੋਂ ਸ਼ੁਰੂ ਕਰਦੇ ਆ ਪਹਿਲਾਂ। ਸੱਜਣੋ, ਇਹ ਤੋਂ ਆਪਾਂ ਜੇ ਸ਼ੁਰੂ ਕਰਦੇ ਆ ਤਾਂ ਮੀਣੀ ਆ ਇਹ, ਸਿੰਗ ਨਹੀਂ ਹਿਲਦੇ, ਮੀਣੀ ਮੈਂਹ ਆ। ਸੂਈ ਬੱਚਾ ਵਿਖਾ ਦੂੰਗਾ, ਜਿੰਨੇ ਚਿਰ ਦਾ ਮਰਜ਼ੀ ਮੰਨ ਲਿਓ, ਸੂਆ ਤੁਸੀਂ ਆਪਣਾ ਆਪ ਮੰਨ ਲਿਓ। ਮੈਂ ਤੁਹਾਨੂੰ ਨਹੀਂ ਕਹਿਣਾ ਇਹ ਤੀਜਾ ਸੂਈ ਹੈ, ਚੌਥਾ ਸੂਈ ਆ, ਗੈਸ ਤੁਸੀਂ ਆਪਣੇ ਆਪ ਲਾ ਲਿਓ ਸਾਰੇ ਭੈਣਾਂ ਭਰਾ। ਜਿਹੜਾ ਅੱਜ ਇਹਦੇ ਕੋਲੇ ਦੁੱਧ ਭਾਂਡੇ ਚ ਆਊਗਾ ਕਰਮਾਂ ਵਾਲੀ ਕੋਲੇ, ਉਹ ਤੁਹਾਨੂੰ ਮੈਂ ਦੱਸੂੰਗਾ, ਉਹ ਤੁਸੀਂ ਚੋ ਸਕਦੇ ਹੋ। ਇਸ ਵੇਲੇ ਇਹਦੇ ਕੋਲੇ 12 ਦੁੱਧ ਤਿਆਰ ਆ ਸੱਜਣੋ, ਕੋਈ ਮਰਜ਼ੀ ਐਨ ਝੱਗ ਝੁੱਗ ਮਾਰ ਕੇ ਠਾਰ ਕੇ ਮਿਣੀ ਜਾਇਓ, 12 ਦੁੱਧ ਤਿਆਰ ਆ। ਉਹ ਇਹਦਾ ਬੱਚਾ ਪੁੱਤ, ਉਹ ਵੀ ਵਿਖਾਈ।
ਕਰਤੀ ਚਾਲੂ। ਸੱਜਣੋ, ਆਹ ਬੱਚਾ ਇਹਦਾ ਇਸ ਮੀਣੀ ਮੈਂਹ ਦਾ, ਇਹ ਕੱਟਾ ਵਾ, ਨੋਟ ਕਰ ਲਓ ਇੱਕ ਨੰਬਰ ਤੇ। ਇਹ ਗੈਸ ਤੁਸੀਂ ਲਾ ਲਿਓ, ਇਹਦੇ ਮਾਲਕਾਂ ਨੇ ਆਪਾਂ ਨੂੰ ਦੱਸਿਆ ਵੀ ਇਹ ਮੰਨ ਲਓ ਵੀ ਇੱਕ ਮਹੀਨੇ ਦਾ, ਪਰ ਤੁਸੀਂ ਆਪਦਾ ਮਹੀਨੇ ਦਾ ਲਾ ਲਿਓ, ਡੇਢ ਦਾ ਲਾ ਲਿਓ, ਤੁਹਾਡੇ ਤੇ ਡਿਪੈਂਡ ਕਰਦੀ ਗੱਲ ਸਾਰੀ। ਤੇ ਆਹ ਦੇਖੋ, ਆਹ ਇਹਦਾ ਸਿੰਗ ਜਿਹੜਾ ਮੀਣਾ ਉਹ ਹੈਗਾ ਵਾ, ਜਿਹੜਾ ਇੱਧਰਲਾ ਇਹ ਇਹਨੇ ਤੜਾ ਲਿਆ ਵਾ। ਤੇ ਆਜੋ ਇਹਦੀ ਤੋਰ ਚੈੱਕ ਕਰਾ। ਚੋਣ ਚਾਣ 100 ਦੀ 100 ਆ, ਬੜੀ ਰੂੰ ਵਰਗੀ ਪੋਲੀ ਮੈਂਹ ਆ। ਤੇ ਬੱਚਾ ਜਿਵੇਂ ਤੁਹਾਨੂੰ ਮੈਂ ਦੱਸਤਾ ਸੱਜਣੋ, ਇਹਦੇ ਕੋਲੇ ਕੱਟਾ ਵਾ ਤੇ ਚੋਣ ਚਾਣ ਨੂੰ ਮੈਂਹ ਵੱਡੇ ਬਾਡੀ ਸਟਰਕਚਰ ਦੀ ਆ। ਓਕੇ ਰਿਪੋਰਟ। ਕਰੋ ਤੋਰ ਚੈੱਕ। ਵੇਖੋ ਸੱਜਣੋ, ਕਰਮਾਂ ਵਾਲੀ ਮੈਂਹ ਨਾ ਕਿਸੇ ਨੇ ਸਾਂਭੀ ਘੱਟ ਆ ਤੇ ਬਾਕੀ ਗੁਣਾਂ ਦੀ ਗੁਣਦੀ ਆ। ਜੇ ਕਹਿ ਦਈਏ ਨਾ ਦੁੱਧ ਵਾਲੀ ਡੇਅਰੀ ਤੇ ਡੇਅਰੀ ਆ। ਵੇਖਿਓ ਫਿਰ ਸੁਭਾਅ ਇਹਦਾ ਬੜਾ ਚੰਗਾ, ਜਿੱਧਰ ਨੂੰ ਮਰਜ਼ੀ ਲੈ ਜਾਓ, ਕਰ ਲਓ, ਕੋਈ ਇਹਨੂੰ ਐ ਨਹੀਂ ਹੈਗਾ। ਆ ਜਾ ਪੁੱਤ, ਆ ਜਾ, ਆ ਜਾ, ਮੁੜਿਆ ਹੁਣ, ਆ ਜਾ। ਦੇਖੋ ਸੱਜਣੋ, ਚੰਗੀ ਕੇਅਰ ਕਰਿਓ ਯਾਰ, ਚੰਗੀ ਸਾਂਭੀ ਗਈ ਇਹ ਮੈਂਹ ਮੰਨ ਲਓ ਵੀ ਪੂਰੀ ਵਧੀਆ ਆਉਂਦੇ ਸੂਏ ਨੂੰ ਮੈਂਹ ਟੌਪ ਦੀ ਬਣ ਜੂਗੀ। ਆ ਜਾ। ਵੇਖੋ, ਲੇਵੇ ਭਾਂਡੇ ਤੋਂ ਗੈਸ ਲਾ ਲਓ, ਪਤਲੀ ਚਮੜੀ ਦੀ ਆ, ਜਮਾਂ ਹੀ ਬਰੀਕ ਜੀ। ਤੇ ਬਸ ਜਿਵੇਂ ਮੈਂ ਤੁਹਾਨੂੰ ਦੱਸਿਆ ਵੀ ਸਾਂਭੀ ਘੱਟ ਆ, ਸੰਭਾਲੀ ਨਹੀਂ ਕਿਸੇ ਸੱਜਣ ਨੇ। ਤੇ ਦੋ ਕੁ ਦਿਨ ਹੀ ਵਿਚਾਰੀ ਨੂੰ ਹੱਥ ਪਾਇਆ ਤੇ ਪੱਠੇ ਡੱਕੇ ਖਾਧੇ ਨੇ, ਢਿੱਡ ਭਰਿਆ ਆਪਦਾ। ਤੇ ਐ ਨਾ ਕਰਮਾਂ ਵਾਲੀ ਓਕੇ ਰਿਪੋਰਟ ਮੈਂਹ ਆ ਦੁੱਧ ਦੁੱਧ ਵਾਲੇ ਪੱਖ ਤੋਂ, ਬਾਕੀ ਸੁਭਾਅ ਸੁਭੂ ਵਾਲੇ ਪੱਖ ਤੋਂ ਆਹ ਵੇਖੋ। ਤੇ ਚੰਗੀ ਆ, ਬੜੀ ਸੋਹਣੀ ਬਣਦੀ ਆ ਆਪਦੇ ਟਾਈਮ ਤੇ ਆ ਕੇ। ਚੋਣ 100 ਦੀ 100 ਆ, ਮਗਰ ਬੱਚਾ। ਰੇਟ ਦੀ ਗੱਲ ਕਰੀਏ ਤਾਂ ਸੱਜਣੋ 75,000 ਰੁਪਈਆ ਇਹਦੀ ਜਿਹੜੀ ਡਿਮਾਂਡ ਆ, 75,000 ਰੁਪਈਆ। ਬਾਕੀ ਮੰਨ ਲਓ ਵੀ ਯਾਰ ਯੈਸ ਨੋ ਕਰ ਦਿਆਂਗੇ ਇਹਦੀ ਤੁਹਾਨੂੰ 72,000 ਦੀ। ਇਹ ਹੁਣ ਤੁਸੀਂ ਗੈਸ ਲਾ ਲਿਓ, ਕੋਈ ਰੇਟ ਜ਼ਿਆਦੇ ਤਾਂ ਨਹੀਂ। 72,000 ਦੇ ਵਿੱਚ ਦੇਣ ਲੱਗੇ ਆ। ਦੁੱਧ ਤੁਸੀਂ ਮਿਣ ਲੈਣਾ, ਸੂਈ ਮੈਂਹ ਆ, 12 ਦੁੱਧ ਐਨ ਝੱਗ ਠਾਰ ਕੇ ਮਿਣ ਕੇ ਲੈ ਕੇ ਜਾਇਓ। ਕਰਮ ਵਾਲੀ ਬਾਹਲੀ ਖਰੀ ਆ ਦੁੱਧ ਨੂੰ, ਡੇਅਰੀ ਆ, ਸਵਾਦ ਆ ਜਾਂਦਾ ਜਦੋਂ ਚੋਈਏ। ਆ ਜਾਓ ਅੱਗੇ ਬੂਰੀ ਤੋਂ ਚੱਲੀਏ ਦੁਬਾਰਾ। ਸੱਜਣੋ, ਬੂਰੀ ਦੀ ਜੇ ਗੱਲ ਕਰੀਏ ਆਪਾਂ, ਆ ਜਾਓ ਇਹਦੇ ਤੋਂ ਸ਼ੁਰੂ ਕਰਦੇ ਆ। ਇਹ ਹਫਤੇ ਤੋਂ 10 ਦਿਨਾਂ ਦੀ ਮੱਝ ਸੂਈ ਵੀ ਆ। ਆ ਤੁਸੀਂ ਗੈਸ ਲਾਇਓ ਆ ਭੋਲੂ ਤੋਂ। ਆ ਵੇਖੋ, ਬੱਚੇ ਬੱਚੇ ਤੇ ਓਕੇ ਰਿਪੋਰਟ ਆ, ਚਵਾ ਪਸਮਾ ਦੀ ਵਧੀਆ ਓਕੇ ਆ। ਸੂਆ ਮਾਲਕਾਂ ਨੇ ਦੱਸਣ ਮੁਤਾਬਕ ਤੀਜਾ ਸੂਈ ਆ। ਬਾਕੀ ਜਿਹੜੇ ਵੀ ਭੈਣ ਭਰਾ ਖਰੀਦਣਾ ਚਾਹੁੰਦੇ ਹੋ, ਆਪਦਾ ਗੈਸ ਆਪ ਲਾ ਲਿਓ ਕਿ ਤੁਹਾਨੂੰ ਕੀ ਲੱਗਦਾ ਇਹਦੇ 'ਚ। ਠੀਕ ਆ ਜੀ। ਤੇ ਨੀਲੀ ਰਾਵੀ ਦੀ ਬੂਰੀ, ਸਾਰੇ ਪੈਰਾਂ ਦੇ ਨਿਸ਼ਾਨ ਲਾ ਲਓ, ਅੱਖਾਂ ਲਾ ਲਓ, ਬੱਚਾ ਕੱਟਾ। ਜੇ ਕਿਤੇ ਕੱਟੀ ਹੁੰਦੀ ਤਾਂ ਗੱਲਾਂ ਹੋਰ ਹੋਣੀਆਂ ਸੀ, ਤੁਹਾਨੂੰ ਮੈਂ ਨੇੜਿਓਂ ਵਿਖਾਊਂਗਾ। ਬੜੇ ਸ਼ਾਨਦਾਰ ਬੱਚੇ ਲਾਉਂਦੀ ਆ। ਇਸ ਵੇਲੇ ਜੇ ਦੁੱਧ ਦੀ ਗੱਲ ਕਰੀਏ, ਹਫਤੇ ਦੀ ਸੂਈ ਥੱਲੇ 11 ਕਿਲੋ ਦੁੱਧ ਆ। ਕੋਈ ਵੀ ਭੈਣ ਭਰਾ ਆਪਦਾ ਮਿਣ ਲਵੇ, ਜੋਖ ਲਵੇ, ਜਿਵੇਂ ਕਿਸੇ ਦਾ ਚਿੱਤ ਰਾਜੀ ਹੁੰਦਾ ਉਵੇਂ ਕਰ ਲਵੇ। ਐ ਜੇ ਤੁਸੀਂ ਕਹੋ ਵੀ ਸੰਧੂ ਨੇ 11 ਦੱਸਿਆ ਸੀ 9 ਮੰਨੀਏ, ਫਿਰ ਮੈਂ 13 ਦੱਸ ਦਿੰਨਾ। ਹੱਥ ਬੰਨ੍ਹ ਕੇ ਬੇਨਤੀ ਆ, ਝੂਠ ਲਈ ਮਜਬੂਰ ਨਾ ਕਰਿਆ ਕਰੋ ਸਾਰੇ ਭੈਣਾਂ ਭਰਾ। ਇੱਕੋ ਜਿਹੀ ਚੀਜ਼ ਨਹੀਂ, ਹਰੇਕ ਬੰਦਾ ਹਰ ਇੱਕ ਗੱਲ ਮੰਨ ਲਓ ਵੀ ਕੋਈ ਸੱਚ ਵੀ ਦੱਸਦੇ ਆ ਭੈਣਾਂ ਭਰਾ ਆਪਣੇ, ਠੀਕ ਆ। ਪੰਜੇ ਉਂਗਲਾਂ ਇੱਕੋ ਜਿਹੀਆਂ ਨਹੀਂ। ਇਹਦੇ ਕੋਲੇ 11 ਦੁੱਧ ਆ ਤਾਂ 11 ਦੱਸਿਆ ਮੈਂ ਤੁਹਾਨੂੰ, 13 ਤੂਰਾ ਨਹੀਂ ਦੱਸਿਆ। ਇਹਨਾਂ ਇਹਨੇ ਮੰਨ ਲਓ ਵੀ ਤੁਸੀਂ ਦੂਜੇ ਤੀਜੇ ਸੂਏ ਦੀ ਗੱਲ ਕਰੀਏ, ਮਗਰਲੇ ਸੂਏ ਇਹਨੇ 13-14 ਕਿਲੋ ਦੁੱਧ ਦਿੱਤਾ। ਮੈਂ ਇਹਨੇ ਗੈਸ ਤੁਸੀਂ ਲਾ ਲਿਓ। ਵੱਡੇ ਬੋਡੀ ਸਟਰਕਚਰ ਦੀ ਆ, ਸੰਭੀ ਇਹ ਵੀ ਘੱਟ ਆ। ਕੋਈ ਐਂ ਕਹਿ ਦਈਏ ਵੀ ਬਾਹਲੀ ਸਾਂਭ ਵਾਲੇ ਥਾਂ ਨਹੀਂ ਆਈ। ਵੇਖਿਓ ਤੁਰਦੀ, ਵੇਖੋ। ਵੇਖੋ ਤੋਰਾ ਤਾਰਾ ਚੈੱਕ ਕਰ ਲਓ ਮੈਂਹ ਦਾ, ਓਕੇ ਰਿਪੋਰਟ ਆ। ਤੇ ਬਾਕੀ ਜਿਹੜੇ ਬੱਚੇ ਬਹੁਤ ਸ਼ਾਨਦਾਰ ਲਾਉਂਦੀ ਆ ਸੱਜਣੋ, ਇਹ ਜ਼ਰੂਰ ਨੋਟ ਕਰਿਓ। ਆਹ ਭੋਲੂ ਲਾਇਆ ਜਿਹੜਾ, ਇਹ ਤੁਹਾਨੂੰ ਮੈਂ ਛਿੱਟੇ ਤਾਂ ਨਹੀਂ ਪੈ ਗਏ ਮੋਬਾਈਲ ਤੇ? ਤੇ ਸੱਜਣੋ ਮੰਨ ਲਓ ਵੀ ਓਕੇ ਰਿਪੋਰਟ ਆ ਜਮਾਂ। ਬੱਚੇ ਜਿਵੇਂ ਮੈਂ ਤੁਹਾਨੂੰ ਦੱਸਿਆ ਨਾ, ਮੈਂ ਤੁਹਾਨੂੰ ਇੱਧਰ ਲਿਆ ਕੇ ਨੇੜੇ ਇਹਦੀ ਤਸੱਲੀ ਕਰਾਉਣਾ, ਬੱਚਾ ਵੀ ਵਿਖਾਉਣਾ ਤੁਹਾਨੂੰ ਰੂਹ ਨਾਲ। ਸੱਜਣੋ ਆਜੋ ਤੁਹਾਨੂੰ ਮੈਂ ਨੇੜ ਤੋਂ ਇਹਦਾ ਹਰ ਪੱਖ ਵਿਖਾਉਣ ਦੀ ਹਰ ਪਾਸਿਓਂ ਤਸੱਲੀ ਕਰਾਵਾਂ। ਆਹ ਵੇਖੋ ਇਹਦੇ ਗਾਂਹ ਨੂੰ ਅਗਾੜ ਵੀ ਸੱਜਣੋ ਹੱਥ ਨੋਟ ਕਰ ਲਿਓ। ਇਹਦੀ ਗਾੜ ਵੀ ਮੇਰੇ ਮੰਨਣਾ ਵੀ ਮੰਨ ਕੇ ਚੱਲੋ ਵੀ 2.5 ਦੇ ਲਾਗੇ ਬੰਨੇ ਗਾੜ ਆ ਮੈਂਹ ਦੀ, ਕਿਉਂਕਿ ਜੇ ਮੈਂਹ ਦੀ ਗਾੜ ਚੰਗੀ ਹੋਵੇ ਤਾਂ ਚੰਗਾ ਦੁੱਧ ਪਾਉਂਦੀ ਆ। ਬਾਕੀ ਸੀਲ ਸਾਊ ਆ, ਕੋਈ ਐ ਨਹੀਂ ਹੈਗਾ, ਓਕੇ ਰਿਪੋਰਟ ਆ। ਤੇ ਸੰਭੀ ਜਿਵੇਂ ਮੈਂ ਤੁਹਾਨੂੰ ਦੱਸਿਆ ਵੀ ਬਾਹਲੀ ਨਹੀਂ। ਤੇ ਇੱਕ ਨਾ ਇਹ ਨੋਟ ਕਰਿਓ ਵੀ ਜਿਹੜਾ ਬੱਚਾ ਦੇਗੀ ਉਹ ਬਾਹਲਾ ਤਗੜਾ ਦੇਗੀ, ਤੇ ਮੰਨ ਲਓ ਵੀ ਫਿਰ ਉਹਦੇ ਨਾਲ ਵੀ ਮੈਂਹ ਨੂੰ ਅਸਰ ਜਿਹੜਾ ਉਹ ਪੈਂਦਾ, ਕਿਉਂਕਿ ਜਦੋਂ ਬੱਚਾ ਜ਼ਿਆਦਾ ਤਗੜਾ ਹੋ ਜੇ ਅੰਦਰ ਤੇ ਮੈਂਹ ਨੈਚੁਰਲੀ ਫਰਕ ਪਾ ਜਾਂਦੀ। ਤੇ ਇੱਕ ਇਹ ਵੀ ਨੋਟ ਕਰ ਲਿਓ, ਬੜੇ ਭੈਣਾਂ ਭਰਾ ਪਸ਼ੂਆਂ ਤੇ ਆਪਣੇ ਸਾਰੇ ਜਿਹੜੇ ਜੁੜੇ ਕੰਮ ਕਰਦੇ ਆ, ਕਈ ਵਾਰੀ ਸੱਜਣੋ ਕੋਈ ਪਾਈਆ ਅੱਧਾ ਕਿਲੋ ਜੇ ਦੁੱਧ ਘਟ ਜਾਂਦਾ ਉਹਦੇ ਵਿੱਚ ਐਡਾ ਕੋਈ ਮੰਨ ਲਓ ਵੀ ਨੁਕਸਾਨ ਵਾਲੀ ਗੱਲ ਨਹੀਂ ਹੁੰਦੀ, ਕਿਉਂਕਿ ਪਸ਼ੂ ਬਗਾਨੇ ਥਾਂ ਜਾਂਦਾ, ਦਿਲ ਲਾਉਂਦਾ ਕਰਦਾ, ਫਿਰ ਉਦੋਂ ਬਾਅਦ ਆਪਦੇ ਮੰਨ ਲਓ ਰੁਝੇਵੇਂ ਸਾਰੀ ਸੈਟਿੰਗ ਕਰਦਾ, ਨਵਾਂ ਥਾਂ ਹੋ ਜਾਂਦਾ। ਤੇ ਥੋੜਾ ਜਿਹਾ ਜੇਰਾ ਰੱਖਿਆ ਕਰੋ। ਤੁਹਾਡਾ ਧੰਨਵਾਦ। 1,15,000, 1,15,000 ਰੁਪਈਆ ਇਹਦੀ ਡਿਮਾਂਡ ਆ। ਆਹ ਚੈੱਕ ਕਰ ਲਓ, ਪਰੇ ਕਰ ਲਾ ਮੂੰਹ, ਉਹਨੂੰ ਵੀ ਵਿਖਾ ਦਈਏ ਪੁੱਤ। ਆਹ ਵੇਖੋ ਇਹਨੇ ਬੱਚਾ ਜਿਹੜਾ ਲਾਇਆ ਬੜਾ ਸ਼ਾਨਦਾਰ, ਮੰਨ ਕੇ ਚੱਲੋ ਵੀ ਬੱਚਾ ਲਾਇਆ।
1,15,000, 1,12,000 ਦੀ ਹਾਂ ਨਾ, ਜਿਵੇਂ ਉਹਦਾ 75 ਕਰਕੇ 72 ਕੀਤਾ ਤੇ 1,12,000 ਦੀ ਝੋਟੀ। ਤੁਸੀਂ ਤੀਜਾ ਮੰਨ ਲਿਓ, ਚੌਥਾ ਤੁਹਾਡੇ ਤੇ ਡਿਪੈਂਡ। ਤੇ ਜੇ ਕਿਸੇ ਨੇ ਚੰਗੇ ਨੀਲੀ ਰਾਵੀ ਦੇ ਬੂਰੇ ਬੱਚੇ ਲੈਣੇ ਆ ਤਾਂ ਯਾਰ ਇਹ ਮੈਂਹ ਰੱਖਿਓ, ਚੰਗੀ ਆ ਕਰਮਾਂ ਵਾਲੀ ਨੇ। ਵੇਖੋ ਸਾਹਮਣੇ ਆਪਣੇ ਸ਼ੀਸ਼ਾ ਜਿਹੜਾ ਇਹਨੇ ਬੱਚਾ ਮੰਨ ਕੇ ਚੱਲੋ ਵੀ ਕੱਟਾ ਲਾਇਆ ਹੋਇਆ, ਬੜਾ ਟੌਪ ਦਾ ਲਾ ਗਈ ਆ। ਤੇ ਦੁੱਧ ਵੀ ਮੰਨ ਲਓ ਵੀ 13-14 ਕਿਲੋ ਦੇਈ ਜਾਊਗੀ, ਬਾਕੀ ਤੁਹਾਡੀ ਸੇਵਾ ਤੇ ਆ। ਇਸ ਵੇਲੇ 11 ਦੁੱਧ ਜਿਹੜਾ ਕੋਈ ਵੀ ਭੈਣ ਭਰਾ ਆਪਦਾ ਯਾਰ ਤਸੱਲੀਆਂ ਕਰ ਲਵੇ, ਐਨ ਜਿਹੜਾ ਓਕੇ ਰਿਪੋਰਟ ਵਾਲਾ ਦੁੱਧ ਦੱਸਿਆ। ਤੇ ਆਜੋ ਅੱਗੇ, ਆਹ ਝੋਟੀ ਵੀ ਤੁਹਾਨੂੰ ਮੈਂ ਚਲਾ ਚਲੂ ਕੇ ਵਿਖਾਵਾਂ, ਬਿਲਕੁਲ ਗਿੱਲੀ ਸੂਈ ਆ ਕੱਲ ਰਾਤ ਦੀ, ਇਹਦੀ ਵੀ ਡਿਟੇਲ ਕਰਦੇ ਸਾਂਝੀ। ਸੱਜਣੋ, ਸੂਆ ਸੂਈ ਆ ਦੂਜਾ, ਇਹਦੇ ਮਾਲਕਾਂ ਨੇ ਦੱਸਿਆ ਆਪਾਂ ਨੂੰ, ਜਿਵੇਂ ਬੂਰੀ ਨੇ ਦੱਸਿਆ, ਦੂਜਾ ਸੂਆ ਸੂਈ ਆ ਝੋਟੀ, ਕੱਲ ਰਾਤ ਦੀ ਸੂਈ ਆ, ਜੇਰ ਜੂਰ ਓਕੇ ਮੁਕੰਮਲ ਪੈ ਗਈ ਆ। ਇਸ ਵੇਲੇ 7-8 ਕਿਲੋ ਬੌਲੀ ਆ। ਤੇ ਮੰਨ ਲਓ ਵੀ ਇਹਦੇ ਕੋਲੇ ਪਹਿਲੇ ਸੂਏ ਨੇ 10 ਤੋਂ ਮੰਨ ਲਓ ਵੀ 10 ਦੇ ਅੰਦਰ ਬਾਹਰ ਦੁੱਧ ਦਿੱਤਾ। ਐਤਕੀ ਮੇਰਾ ਮੰਨਣਾ ਯਾਰ ਜਿਹੜੇ ਹਿਸਾਬ ਨਾਲ ਸਟਾਰਟ ਹੋਈ 12-13 ਕਿਲੋ ਦੁੱਧ ਦੇਊਗੀ। ਤੇ ਮੰਨ ਲਓ ਵੀ ਹੁਣ ਇਹਦੇ ਕੋਲੇ 7-8 ਕਿਲੋ ਬੌਲੀ ਆ, ਚੋਣ 100 ਦੀ 100 ਆ। ਪੋਲੀ ਪੂਲੀ ਭੂਰ ਛੱਟਾ ਨਾੜ ਗੰਢ ਬੜੀ ਸੋਨੇ ਵਰਗੀ ਨਿਕਲੀ ਆ। ਤੇ ਆਜੋ ਅੱਗੇ ਤੁਹਾਨੂੰ ਇਹਦੀ ਤੋਰ ਆਪਾਂ ਚੈੱਕ ਕਰਾਈਏ। ਮਣੀਆ ਫੌੜਾ ਮਾਰੀਂ ਬਾਈ ਨੂੰ। ਦੇਖੋ ਸੱਜਣੋ, ਤੇ ਬਾਕੀ ਰੋਕ ਲਾ ਮਾੜੀ ਜਿਹੀ। ਸੱਜਣੋ, ਕਰੋ ਤੋਰ ਚੈੱਕ। ਬਾਕੀ ਬੱਚੇ ਬੱਚੇ ਤੇ ਦੋਵਾਂ ਦਾ ਓਕੇ ਰਿਪੋਰਟ ਆ। ਤੇ ਬੱਚਾ ਇਹਦਾ ਜਿਹੜਾ ਉਹ ਚੁੰਘੀ ਜਾਂਦਾ ਮੂਹਰੇ, ਬੱਧਾ ਹੋਇਆ ਸੀਗਾ ਤੇ ਇੱਕ ਥਣ ਵੱਧ ਚੁੰਘਿਆ ਗਿਆ। ਥਣਾਂ ਵੱਲੋਂ ਭੂਰ ਛੱਟੇ ਵੱਲੋਂ ਬੇਫਿਕਰ ਹੋ ਜਿਓ। ਤੁਹਾਨੂੰ ਕੋਸ਼ਿਸ਼ ਕਰਦੇ ਆ ਬੱਚਾ ਨੇੜੇ ਕਰਕੇ, ਜੇ ਕਰਮ ਵਾਲੀ ਨੇ ਐਂ ਬਹਿਣ ਦੇਤਾ ਤੇ ਨਾ ਪੁੱਤ ਓਏ, ਐਂ ਬਹਿ ਜਾਣਾ ਸੀ। ਬਾਕੀ ਚਲੋ ਕੋਈ ਨਹੀਂ, ਤੁਹਾਨੂੰ ਮੈਂ ਇੱਧਰ ਬੱਚਾ ਕਰਕੇ ਇੱਕ ਨਾ ਥਣ ਲੱਗਦਾ ਵੀ ਚੱਕੀ ਜੇ ਫਿਰਦੀ ਆ। ਤੇ ਆਹ ਮੱਲ ਚੁੰਘੀ ਜਾਂਦਾ ਸੀ। ਆਹ ਵੇਖਿਓ ਬੱਚੇ ਬੁੱਚੇ ਤੇ ਤੁਹਾਨੂੰ ਮੈਂ ਚੈੱਕ ਕਰਾ ਦਿਆਂ, ਕਿਉਂਕਿ ਤਾਜੀ ਆ ਤੇ ਫਿਰ ਕਈ ਵਾਰੀ ਕਈ ਚੀਜ਼ਾਂ ਹੀ ਆ ਜਾਂਦੀਆਂ ਸੱਜਣੋ। ਤੇ ਆ ਜਾ ਪੁੱਤ, ਆਹ ਵੇਖਿਓ ਸੱਜਣੋ, ਧਾਰ ਧੂਰ ਲੈਂਦੀ ਆ। ਆਹ ਥਣ ਥੋੜਾ ਜਿਹਾ ਇਹ ਚੁੰਘੀ ਬੈਠਾ ਵੱਧ, ਬਾਕੀ ਅਜੇ ਖਾਲੀ ਨਹੀਂ ਕੀਤੀ। ਤੇ ਇਹ ਰੱਜਿਆ ਵਾ ਮੋਲਾ ਪੂਰਾ। ਆਹ ਵੇਖਿਓ, ਆਹ ਮਗਰਲੇ ਥਣਾਂ ਦੀ ਚਵਾਈ ਆ ਇਹਦੀ, ਬੜੀ ਖਰੀ ਝੋਟੀ ਨਿਕਲੀ ਆ, ਓਕੇ ਰਿਪੋਰਟ ਜਮਾ। ਤੇ ਆਹ ਬੱਚਾ ਇਹਦਾ, ਕੱਲ ਦੀ ਸੂਈ ਆ, ਓਕੇ ਰਿਪੋਰਟ ਆ। ਤੇ ਜੇ ਗੱਲ ਕਰੀਏ ਇਹਦੇ ਰੇਟ ਦੀ ਤਾਂ ਰੇਟ ਇਹਦਾ ਜਿਹੜਾ ਵਾ ਇਸ ਵੇਲੇ 95,000 ਰੁਪਈਆ ਡਿਮਾਂਡ ਆ ਸੱਜਣੋ। 90 ਤੇ 5, 95,000 ਰੁਪਈਆ ਡਿਮਾਂਡ ਆ। ਇਹ ਥਣ ਵੱਲੋਂ ਬੇਫਿਕਰ ਹੋ ਜਿਓ। ਇਹ ਆ ਵੇਖੋ, ਆ ਜਿਵੇਂ ਨਾ ਇਹਨੇ ਚੂਸਿਆ ਹੋਇਆ ਤੇ ਬਾਕੀ ਐਨ ਓਕੇ ਰਿਪੋਰਟ ਆ। ਆ ਵੇਖੋ, ਇਹ ਮਾਰੀ ਗਿਆ ਟੱਕਰਾਂ ਤੇ ਚੁੰਗੀ ਗਿਆ। ਇਹ ਗੱਲ ਦੀ ਗਾਰੰਟੀ ਹੋਊਗੀ ਵੀ ਜੇ ਕੋਈ ਭੈਣ ਭਰਾ ਇਹ ਹੋਵੇ, ਹੋ ਸਕਦਾ ਪਸਮਾ ਕਰ ਹੀ ਆਵੇ। ਤੁਹਾਨੂੰ ਮੈਂ ਹੁਣੇ ਹੀ ਸ਼ੱਕ ਦੂਰ ਕਰ ਦਿਆਂ, ਕਿਉਂਕਿ ਮੈਂਹ ਨੇ ਧਾਰ ਧੂਰ ਲੈ ਲਈ ਆ ਤੇ ਜੇ ਆ ਗਈ ਤਾਂ ਕਿਉਂਕਿ ਫੇਰ ਇਹਨੇ ਬਰਾਬਰ ਕਰ ਹੀ ਜਾਣਾ, ਕਿਉਂਕਿ ਜਦੋਂ ਉੱਤੋਂ ਦੁੱਧ ਆ ਗਿਆ ਤਾਂ 19-21 ਫਰਕ ਹੀ ਰਹੂਗਾ ਹਨਾ। ਬਾਕੀ ਆਪਾਂ ਵਿਹਲੀ ਨਹੀਂ ਕੀਤੀ ਹਜੇ ਵੀ, ਥੋੜਾ ਜਿਹਾ ਤਾਜੀ ਸੂਈ ਕਰਕੇ ਸੱਜਣੋ। ਆ ਜਾ ਭੋਲੂ ਓਏ। ਆ ਵੇਖੋ, ਨਹੀਂ ਤਾਂ ਬੱਚਾ ਟੁੱਟ ਟੁੱਟ ਪਵੇ ਹਨਾ। ਤੇ ਓਕੇ ਆ, ਆ ਗਈ ਆ। ਆ ਵੇਖੋ, ਇਹ ਹੋ ਗਈ ਨਾ ਤਸੱਲੀ। ਐ ਨੱਪੀ ਆਇਆ ਇਹ ਧਰ ਕੇ ਕਿੱਲੀ। ਤੇ ਸੱਜਣੋ 95,000, 92,000 ਦੀ ਯਾਰ ਜਮਾਂ ਹੀ ਹਾਂ ਨਾ ਜਿਹੜੀ ਦੇ ਦੇਣੀ ਆਪਾਂ, 90 ਤੇ 2, 92,000 ਦੀ ਦੇਵਾਂਗੇ। ਬਾਕੀ ਨੰਬਰ ਚੱਲੀ ਜਾਂਦੇ ਸਕਰੀਨ ਤੇ। ਰਿਕੁਐਸਟ ਬੇਨਤੀ ਹਰ ਵੀਡੀਓ 'ਚ ਕਿ ਜਿਹੜਾ ਪਸ਼ੂ ਖਰੀਦਦੇ ਕਰ ਲਿਆ ਕਰੋ ਤਸੱਲੀ। ਤੁਹਾਡਾ ਧੰਨਵਾਦ। ਆਵੇ ਐਂ ਲੱਗ ਗਿਆ ਇਹ ਚੁੰਘਣ, ਆਪਾਂ ਇਹਨੂੰ ਮੋੜਿਆ ਨਹੀਂਗਾ, ਆਪਾਂ ਕਿਹਾ ਯਾਰ ਇਹਦੀ ਮਾਂ ਇਹਨੂੰ ਰੱਜ ਲੈਣ ਦੀਏ, ਕੋਈ ਗੱਲ ਨਹੀਂ। ਬਾਕੀ ਇੱਕ ਰੰਗ ਕਾਲਾ, ਕੋਲੇ ਸੂਈ ਆਪਣੇ ਕੋਲੇ ਜੇਰ ਜੂਰ ਪਈ ਆ, ਐਨ ਓਕੇ ਰਿਪੋਰਟ ਝੋਟੀ ਆ, ਕੋਈ ਵਾਸਤਾ ਨਹੀਂ ਇਹਨੂੰ ਕਰਮਾਂ ਵਾਲੀ ਨੂੰ। ਆਜੋ ਇੱਕ ਅੱਗੇ ਆਪਣੇ ਕੋਲੇ ਵੱਡੇ ਢਾਂਚੇ ਦੀ ਗੱਭਣ ਮੈਂਹ ਜਿਹੜੀ, ਇਹਦੀ ਵੀ ਤੋਰ ਤੁਹਾਨੂੰ ਚੈੱਕ ਕਰਾ ਦਈਏ। ਸੱਜਣੋ, ਸੂਆ ਇਹਦਾ ਵੀ ਤੁਸੀਂ ਲਾ ਲਿਓ, ਇਹਦੇ ਮਾਲਕਾਂ ਨੇ ਤੀਜਾ ਹੀ ਦੱਸਿਆ, ਪਰ ਭਾਵਾਂ ਦੀ ਚੌਥਾ ਵੀ ਮੰਨ ਲਿਓ, ਕੋਈ ਚੱਕਰ ਨਹੀਂ। ਆ ਜਾ ਗਾਂਹ ਪੁੱਤ, ਕਿਤੇ ਨਹਿਰ ਲੰਘਦੀ ਆ ਤੂੰ। ਵੇਖੋ ਤੁਰਦੀ ਮੈਂਹ, ਬਾਡੀ ਸਟਰਕਚਰ, ਕੱਦ ਕਾਠ ਤੇ ਦੁੱਧ ਦਾ ਤੁਸੀਂ ਆਪ ਹੀ ਗੈਸ ਲਾ ਲਿਓ ਵੀ ਇਹਦੇ ਥੱਲੋਂ ਕਿੰਨਾ ਚੋਣੇ ਆ। ਮੈਂ ਨਹੀਂ ਤੁਹਾਨੂੰ ਦੱਸਦਾ, ਉਹੀ ਥਣ ਤੂੰ ਫੇਰ ਚੁੰਘੀ ਜਾਂਦਾ। ਦੇਖੋ ਸੱਜਣੋ, ਹੁਣ ਇਹ ਮੰਨ ਲਓ ਵੀ ਪਸਮੇ ਆਈ ਸੀ ਤੇ ਇਹ ਨਾਲੇ ਚੁੰਘੀ ਵੀ ਇਸੇ ਨੂੰ ਜਾਂਦਾ। ਆ ਵੇਖੋ, ਮੈਂ ਕਹਿੰਦਾ ਚੁਆਈ ਚੁਈ ਕਰਮਾਂ ਵਾਲੀ ਦੀ ਉਹ ਨਿਕਲੀ ਹੈ ਝੋਟੀ ਦੀ, ਕੀ ਕਹਿਣੇ ਯਾਰ, ਰੂਹ ਖੁਸ਼ ਹੁੰਦੀ ਹੈ ਜਦੋਂ ਚੋਈਏ। ਤੇ ਬੌਲਾ ਹੀ ਆ ਹਜੇ, ਕੱਲ ਰਾਤ ਦੀ ਸੂਈ ਆ ਤੇ 92,000 ਦੀ ਐਨ ਓਕੇ ਰਿਪੋਰਟ ਆ ਝੋਟੀ। ਆਇਓ ਤੁਹਾਨੂੰ ਵੱਡੀ ਮੈਂਹ ਵੀ ਜਿਹੜੀ ਉਹ ਵੀ ਚੈੱਕ ਕਰਾਈਏ। ਸੱਜਣੋ, ਲੇਵੇ ਭਾਂਡੇ ਦਾ ਗੈਸ ਲਾ ਲਿਓ, ਬੜੇ ਚੰਗੇ ਦੁੱਧ ਦੀ ਮਾਲਕਣ ਮੈਂਹ ਆ। ਬਾਕੀ ਜਿਹੜੇ ਵੀ ਭੈਣਾਂ ਭਰਾ ਪਸ਼ੂਆਂ ਤੇ ਕੰਮ ਕਰਦੇ ਆ ਹਨਾ, ਉਹਨਾਂ ਨੇ ਆਪ ਗੈਸ ਲਾ ਲੈਣਾ। ਮੈਂ ਤੁਹਾਨੂੰ ਤੋਰ ਕੇ ਵਿਖਾਤੀ ਆ। ਗਾਂ ਨੂੰ ਬਹੁਤ ਚੰਗਾ ਲੇਵਾ ਸਿੰਗੋਂ ਜ਼ਰੂਰ ਰੈਲੀ ਆ, ਪਰ ਬਾਡੀ ਸਟਰਕਚਰ ਤੇ ਦੁੱਧ ਵਾਲੇ ਪਾਸਿਓਂ ਕਰਮਾਂ ਵਾਲੀ ਨਾ ਵੀ ਮੰਨ ਲਓ ਵੀ ਬੜਾ ਚੰਗਾ ਦੁੱਧ ਕਰਮਾਂ ਵਾਲੀ ਨੇ ਮਗਰਲੇ ਸੂਏ ਦਿੱਤਾ ਹੋਇਆ ਤੇ ਐਤਕੀ ਗੈਸ ਤੁਸੀਂ ਲਾ ਲਿਓ। ਵੱਡੀ ਮੈਂਹ ਆ, ਵੱਡੇ ਢਾਂਚੇ, ਵੱਡੇ ਕੱਦ ਕਾਠ ਦੀ, ਗਾਂ ਨੂੰ ਵੀ ਜਿਹੜਾ ਲੇਵਾ ਇਹਨੇ ਚੰਗਾ ਤਿਆਰ ਕੀਤਾ ਹੋਇਆ ਸੱਜਣੋ। ਇਹ ਆ ਵੇਖੋ, 1,20,000 ਰੁਪਈਆ ਇਹਦੀ ਡਿਮਾਂਡ ਆ ਤੇ 1,15,000 ਦੀ ਮੈਂਹ ਦੇ ਦਿਆਂਗੇ, ਕੋਈ ਦੇ ਕੇ ਵਿਖਾਵੇ ਐਡੀ ਮੈਂਹ ਸੱਜਣੋ, 15-16 ਕਿਲੋ ਵਾਲੀ 1,15,000 ਦੀ। ਤੇ ਇਹ ਮੈਂਹ ਜਦੋਂ ਜਮਾਂ ਹੁਣ ਠੋਕਰਾਂ ਤੇ ਆ, ਮੰਨ ਲਓ ਵੀ ਇੱਕ ਹਫਤਾ ਕਰਦੀ ਕਰਾਉਂਦੀ ਮਸਾਂ ਲਊਗੀ ਤੇ ਇੱਕ ਹਫਤਾ ਸਾਂਭਿਓ। ਆ ਵੇਖੋ, 1,15,000 ਇਹਦੀ ਜਿਹੜੀ ਮੰਨ ਲਓ ਵੀ ਰੇਟ ਕਰਤਾ ਤੁਹਾਡੇ ਨਾਲ, ਇਹ ਫਿਕਸ ਹੀ ਮੰਨਿਓ, ਕਿਉਂਕਿ ਆਪਦੇ ਜਾਣੀ ਬੜੀ ਕੋਸ਼ਿਸ਼ ਕੀਤੀ ਆ ਵੀ ਤੁਹਾਨੂੰ ਜਾਇਜ਼ ਰੇਟ ਕਰਕੇ ਪਸ਼ੂ ਵਿਖਾਈਏ। ਬਾਕੀ ਤੁਹਾਡੇ ਤੇ ਡਿਪੈਂਡ ਆ, ਤੁਹਾਨੂੰ ਕਿਵੇਂ ਲੱਗੇ ਜਰੂਰ ਦੱਸਿਓ। ਤੇ ਆ ਵੀ ਓਕੇ ਰਿਪੋਰਟ ਆ, ਬੂਰੀ ਵੀ ਕੱਟੀ ਹੁੰਦੀ ਤਾਂ ਗੱਲਾਂ ਕੁਝ ਹੋਰ ਹੋ ਜਾਣੀਆਂ ਸੀ। ਚਲੋ ਬਾਕੀ ਕੁਦਰਤ ਦੀ ਦੇਣ ਆ। ਤੇ ਆ ਮੈਂਹ ਵੀ ਓਕੇ ਰਿਪੋਰਟ ਆ। ਧੰਨਵਾਦ ਆ ਤੁਸੀਂ ਆਪਣਾ ਇੰਨਾ ਸਮਾਂ ਕੱਢ ਕੇ ਯਾਰ ਵੀਡੀਓ ਨੂੰ ਐਂਡ ਤੱਕ ਵੇਖਿਆ ਤੇ ਆਪਾਂ ਮਿਲਦੇ ਹਾਂ ਅੱਗੇ ਕੋਈ ਜਲਦ ਨਵੀਂ ਵੀਡੀਓ ਕਿਸੇ ਨਵੀਂ ਅਪਡੇਟ।